ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਤੋਂ ਭਾਰਤੀ ਨਾਗਰਿਕਾਂ ਨੂੰ ਜ਼ਬਰਦਸਤੀ ਕੱਢਣ ਦੀ ਗਿਣਤੀ ਪਿਛਲੇ ਸਾਲ ਦੇ ਕੁੱਲ ਅੰਕੜਿਆਂ ਤੋਂ ਵੱਧ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਜੁਲਾਈ ਦੋ ਹਜ਼ਾਰ ਪੱਚੀ ਤੱਕ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਲੋਕਾਂ ਨੂੰ ਕੱਢਣ ਦੀ ਗਿਣਤੀ ਦਰਜ ਕੀਤੀ ਗਈ ਹੈ। ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਇੱਕ ਹਜ਼ਾਰ ਨੌ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਚੁਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਾਂ ਤੋਂ ਕਿਤੇ ਵੱਧ ਸੀਗਾ। ਇਸ ਸਾਲ Canada ਤੋਂ ਜ਼ਬਰਦਸਤੀ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਕੀਤੇ ਗਏ ਰਿਕਾਰਡ ਸੰਖਿਆ ਨੂੰ ਪਾਰ ਕਰਨ ਦੀ ਰਾਹ ਤੇ ਹੈ।
ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਉੱਨੀ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਤਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਸ ਤੋਂ ਕਿਤੇ ਵੱਧ ਸੀਗਾ। ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਦੇ ਤਾਜ਼ਾ ਅੰਕੜੇ ਦੇ ਅਨੁਸਾਰ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਹਟਾਏ ਗਏ ਭਾਰਤੀ ਨਾਗਰਿਕਾਂ ਦਾ ਅੰਕੜਾ ਪਹਿਲਾਂ ਹੀ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਸੀ, ਜੋ ਕਿ ਫਿਰ ਦੂਜੇ ਸਥਾਨ ਤੇ ਆ ਗਿਆ ਤੇ ਸਿਰਫ ਦੋ ਹਜ਼ਾਰ ਛੇ ਸੌ ਅਠੱਤਰ ਮੈਕਸੀਕਨਾਂ ਦਾ ਹੈ। ਪਿਛਲੇ ਸਾਲਾਂ ਦੇ ਵਿੱਚ ਭਾਰਤੀਆਂ ਨੂੰ ਹਟਾਉਣ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਉਦਾਹਰਨ ਦੇ ਵਜੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸਿਰਫ ਛੇ ਸੌ ਪੱਚੀ ਸੀ, ਜੋ ਕਿ ਦੋ ਹਜ਼ਾਰ ਚੌਵੀ ਦੇ ਕੁੱਲ ਦੇ ਇੱਕ ਤਿਹਾਈ ਤੋਂ ਵੀ ਘੱਟ ਹੈ। ਜਦੋਂ ਦੇਸ਼ ਭਰ ਦੇ ਵਿੱਚ ਛੇ ਹਜ਼ਾਰ ਅੱਠ ਸੌ ਸੈਂਤੀ ਲੋਕਾਂ ਨੂੰ ਬਾਹਰ ਕੱਢਣ ਦੀ ਸੂਚੀ ਦੀ ਗੱਲ ਆਉਂਦੀ ਹੈ ਤਾਂ ਭਾਰਤੀ ਸਭ ਤੋਂ ਉੱਤੇ ਹੁੰਦੇ ਨੇ। ਇਸ ਤੋਂ ਬਾਅਦ ਪੰਜ ਹਜ਼ਾਰ ਇੱਕ ਸੌ ਸੱਤਰ ਮੈਕਸੀਕਨ ਅਤੇ ਇੱਕ ਹਜ਼ਾਰ ਸੱਤ ਸੌ ਚੌਂਤੀ ਸੰਯੁਕਤ ਰਾਜ ਅਮਰੀਕਾ ਦੇ ਨਾਗਰਿਕ ਨੇ। ਕੁੱਲ ਤੀਹ ਹਜ਼ਾਰ ਸੱਤ ਸੌ ਤੇਤੀ ਲੋਕਾਂ ਦੀ ਸੂਚੀ ਦੇ ਵਿੱਚੋਂ ਸਤਾਈ ਹਜ਼ਾਰ ਇੱਕ ਸੌ ਤਿੰਨ ਸ਼ਰਨਾਰਥੀ ਦਾਅਵੇਦਾਰ ਸਨ। ਸ਼ਰਨ ਮੰਗਣ ਵਾਲਿਆਂ ਦੀ ਸ਼੍ਰੇਣੀ ਵਿੱਚ ਭਾਰਤੀ ਵੀ ਸਭ ਤੋਂ ਵੱਡਾ ਸਮੂਹ ਬਣਾਉਂਦੇ ਨੇ। ਇਹ ਗਿਣਤੀ ਵੱਧਦੀ ਰਹਿ ਸਕਦੀ ਹੈ ਕਿਉਂਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਨੂੰ ਤੇਜ਼ ਕਰਨ ਦੀਆਂ ਯੋਜਨਾਵਾਂ ਨੇ। ਵੀਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਸਮਾਗਮ ਦੌਰਾਨ ਮੀਡੀਆ ਦੇ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਸਰਕਾਰ ਵਿਦੇਸ਼ੀ ਅਪਰਾਧੀਆਂ ਨੂੰ ਦੇਸ਼ ਨਿਕਾਲਾ ਦੇਣ ਤੇ ਧਿਆਨ ਕੇਂਦਰਿਤ ਕਰੇਗੀ। ਕਾਰਨੀ ਨੇ ਕਿਹਾ, ਛੋਟਾ ਜਵਾਬ ਹਾਂ ਹੈ। ਤੇਜ਼ੀ ਦੇ ਨਾਲ ਆਉਂਦੇ ਇਸ ਨੂੰ ਬਿਹਤਰ ਸਰੋਤ ਬਣਾਉਣ ਅਤੇ ਟਰੈਕਿੰਗ ਨੂੰ ਬਿਹਤਰ ਬਣਾਉਣ ਦੀਆਂ ਯੋਜਨਾਵਾਂ ਨੇ। ਇਹ ਸੁਧਾਰਾਂ ਦੇ ਇੱਕ ਵਿਸ਼ਾਲ ਸਮੂਹ ਦਾ ਹਿੱਸਾ ਹੈ ਜੋ ਅਸੀਂ Canada ਦੇ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਕਰ ਰਹੇ ਹਾਂ। ਇਹ ਸਵਾਲ ਸ਼ਰਨ ਮੰਗਣ ਵਾਲੇ ਦੇ ਨਾਲ-ਨਾਲ ਅਸਥਾਈ ਨਿਵਾਸੀ ਪਰਮਿਟਾਂ ਵਾਲੇ ਲੋਕਾਂ ਦੇ ਨਾਲ ਵੀ ਸੰਬੰਧਿਤ ਹੈ। Canada ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਵੱਧ ਰਹੀਆਂ ਨੇ। ਦਸ ਅਕਤੂਬਰ ਨੂੰ ਇੱਕ ਰਿਲੀਜ਼ ਦੇ ਵਿੱਚ ਪੀਲ ਰੀਜਨਲ ਪੁਲਿਸ ਜਾਂ ਫਿਰ ਪੀ ਆਰ ਪੀ ਨੇ ਪਹਿਲੀ ਵਾਰ ਕਿਹਾ ਕਿ ਉਹ ਪੀਲ ਕਰਾਊਨ ਅਟਾਰਨੀ ਦਫ਼ਤਰ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸਰਗਰਮੀ ਦੇ ਨਾਲ ਜੁੜੀ ਹੋਈ ਹੈ, ਜੋ ਇਹ ਨਿਰਧਾਰਤ ਕਰੇਗੀ ਕਿ ਦੋਸ਼ੀ ਵਿਦੇਸ਼ੀ ਨਾਗਰਿਕਾਂ ਨੂੰ Canada ਤੋਂ ਹਟਾਉਣ ਦੀ ਪ੍ਰਕਿਰਿਆ ਨਿਆਂਇਕ ਪ੍ਰਕਿਰਿਆ ਦੇ ਹਿੱਸੇ ਦੇ ਵਜੋਂ ਕੀਤੀ ਜਾ ਸਕਦੀ ਹੈ। ਇਹ ਚਾਰ ਸੌ ਪੰਜਾਹ ਡਾਕ ਟੁਕੜਿਆਂ ਦੀ ਕਥਿਤ ਚੋਰੀ ਦੇ ਸੰਬੰਧ ਵਿੱਚ ਅੱਠ ਆਦਮੀਆਂ ਦੀ ਗ੍ਰਿਫਤਾਰੀ ਦੇ ਸੰਬੰਧ ਵਿੱਚ ਸੀ, ਜਿਸ ਦੀ ਕੁੱਲ ਕੀਮਤ ਸੀ ਏ ਚਾਰ ਲੱਖ ਡਾਲਰ ਤੋਂ ਵੱਧ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਉੱਤੇ ਕੁੱਲ ਤਿੰਨ ਸੌ ਚੁਤਾਲੀ ਦੋਸ਼ ਨੇ ਅਤੇ ਉਹਨਾਂ ਦੀ ਪਛਾਣ ਸੁਮਨਪ੍ਰੀਤ ਸਿੰਘ, ਕੁਲਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਬੀਰ ਸਿੰਘ ਅਤੇ ਉਪਿੰਦਰਜੀਤ ਸਿੰਘ ਦੇ ਵਜੋਂ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਤੋਂ ਭਾਰਤੀ ਨਾਗਰਿਕਾਂ ਨੂੰ ਜ਼ਬਰਦਸਤੀ ਕੱਢਣ ਦੀ ਗਿਣਤੀ ਪਿਛਲੇ ਸਾਲ ਦੇ ਕੁੱਲ ਅੰਕੜਿਆਂ ਤੋਂ ਵੱਧ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਜੁਲਾਈ ਦੋ ਹਜ਼ਾਰ ਪੱਚੀ ਤੱਕ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਲੋਕਾਂ ਨੂੰ ਕੱਢਣ ਦੀ ਗਿਣਤੀ ਦਰਜ ਕੀਤੀ ਗਈ ਹੈ। ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਇੱਕ ਹਜ਼ਾਰ ਨੌ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਚੁਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਾਂ ਤੋਂ ਕਿਤੇ ਵੱਧ ਸੀਗਾ। ਇਸ ਸਾਲ Canada ਤੋਂ ਜ਼ਬਰਦਸਤੀ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਕੀਤੇ ਗਏ ਰਿਕਾਰਡ ਸੰਖਿਆ ਨੂੰ ਪਾਰ ਕਰਨ ਦੀ ਰਾਹ ਤੇ ਹੈ।
ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਉੱਨੀ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਤਿਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਸ ਤੋਂ ਕਿਤੇ ਵੱਧ ਸੀਗਾ। ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਦੇ ਤਾਜ਼ਾ ਅੰਕੜੇ ਦੇ ਅਨੁਸਾਰ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਹਟਾਏ ਗਏ ਭਾਰਤੀ ਨਾਗਰਿਕਾਂ ਦਾ ਅੰਕੜਾ ਪਹਿਲਾਂ ਹੀ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਸੀ, ਜੋ ਕਿ ਫਿਰ ਦੂਜੇ ਸਥਾਨ ਤੇ ਆ ਗਿਆ ਤੇ ਸਿਰਫ ਦੋ ਹਜ਼ਾਰ ਛੇ ਸੌ ਅਠੱਤਰ ਮੈਕਸੀਕਨਾਂ ਦਾ ਹੈ। ਪਿਛਲੇ ਸਾਲਾਂ ਦੇ ਵਿੱਚ ਭਾਰਤੀਆਂ ਨੂੰ ਹਟਾਉਣ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਉਦਾਹਰਨ ਦੇ ਵਜੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸਿਰਫ ਛੇ ਸੌ ਪੱਚੀ ਸੀ, ਜੋ ਕਿ ਦੋ ਹਜ਼ਾਰ ਚੌਵੀ ਦੇ ਕੁੱਲ ਦੇ ਇੱਕ ਤਿਹਾਈ ਤੋਂ ਵੀ ਘੱਟ ਹੈ। ਜਦੋਂ ਦੇਸ਼ ਭਰ ਦੇ ਵਿੱਚ ਛੇ ਹਜ਼ਾਰ ਅੱਠ ਸੌ ਸੈਂਤੀ ਲੋਕਾਂ ਨੂੰ ਬਾਹਰ ਕੱਢਣ ਦੀ ਸੂਚੀ ਦੀ ਗੱਲ ਆਉਂਦੀ ਹੈ ਤਾਂ ਭਾਰਤੀ ਸਭ ਤੋਂ ਉੱਤੇ ਹੁੰਦੇ ਨੇ। ਇਸ ਤੋਂ ਬਾਅਦ ਪੰਜ ਹਜ਼ਾਰ ਇੱਕ ਸੌ ਸੱਤਰ ਮੈਕਸੀਕਨ ਅਤੇ ਇੱਕ ਹਜ਼ਾਰ ਸੱਤ ਸੌ ਚੌਂਤੀ ਸੰਯੁਕਤ ਰਾਜ ਅਮਰੀਕਾ ਦੇ ਨਾਗਰਿਕ ਨੇ। ਕੁੱਲ ਤੀਹ ਹਜ਼ਾਰ ਸੱਤ ਸੌ ਤੇਤੀ ਲੋਕਾਂ ਦੀ ਸੂਚੀ ਦੇ ਵਿੱਚੋਂ ਸਤਾਈ ਹਜ਼ਾਰ ਇੱਕ ਸੌ ਤਿੰਨ ਸ਼ਰਨਾਰਥੀ ਦਾਅਵੇਦਾਰ ਸਨ। ਸ਼ਰਨ ਮੰਗਣ ਵਾਲਿਆਂ ਦੀ ਸ਼੍ਰੇਣੀ ਵਿੱਚ ਭਾਰਤੀ ਵੀ ਸਭ ਤੋਂ ਵੱਡਾ ਸਮੂਹ ਬਣਾਉਂਦੇ ਨੇ। ਇਹ ਗਿਣਤੀ ਵੱਧਦੀ ਰਹਿ ਸਕਦੀ ਹੈ ਕਿਉਂਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਨੂੰ ਤੇਜ਼ ਕਰਨ ਦੀਆਂ ਯੋਜਨਾਵਾਂ ਨੇ। ਵੀਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਸਮਾਗਮ ਦੌਰਾਨ ਮੀਡੀਆ ਦੇ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਸਰਕਾਰ ਵਿਦੇਸ਼ੀ ਅਪਰਾਧੀਆਂ ਨੂੰ ਦੇਸ਼ ਨਿਕਾਲਾ ਦੇਣ ਤੇ ਧਿਆਨ ਕੇਂਦਰਿਤ ਕਰੇਗੀ। ਕਾਰਨੀ ਨੇ ਕਿਹਾ, ਛੋਟਾ ਜਵਾਬ ਹਾਂ ਹੈ। ਤੇਜ਼ੀ ਦੇ ਨਾਲ ਆਉਂਦੇ ਇਸ ਨੂੰ ਬਿਹਤਰ ਸਰੋਤ ਬਣਾਉਣ ਅਤੇ ਟਰੈਕਿੰਗ ਨੂੰ ਬਿਹਤਰ ਬਣਾਉਣ ਦੀਆਂ ਯੋਜਨਾਵਾਂ ਨੇ। ਇਹ ਸੁਧਾਰਾਂ ਦੇ ਇੱਕ ਵਿਸ਼ਾਲ ਸਮੂਹ ਦਾ ਹਿੱਸਾ ਹੈ ਜੋ ਅਸੀਂ Canada ਦੇ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਕਰ ਰਹੇ ਹਾਂ। ਇਹ ਸਵਾਲ ਸ਼ਰਨ ਮੰਗਣ ਵਾਲੇ ਦੇ ਨਾਲ-ਨਾਲ ਅਸਥਾਈ ਨਿਵਾਸੀ ਪਰਮਿਟਾਂ ਵਾਲੇ ਲੋਕਾਂ ਦੇ ਨਾਲ ਵੀ ਸੰਬੰਧਿਤ ਹੈ। Canada ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਵੱਧ ਰਹੀਆਂ ਨੇ। ਦਸ ਅਕਤੂਬਰ ਨੂੰ ਇੱਕ ਰਿਲੀਜ਼ ਦੇ ਵਿੱਚ ਪੀਲ ਰੀਜਨਲ ਪੁਲਿਸ ਜਾਂ ਫਿਰ ਪੀ ਆਰ ਪੀ ਨੇ ਪਹਿਲੀ ਵਾਰ ਕਿਹਾ ਕਿ ਉਹ ਪੀਲ ਕਰਾਊਨ ਅਟਾਰਨੀ ਦਫ਼ਤਰ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸਰਗਰਮੀ ਦੇ ਨਾਲ ਜੁੜੀ ਹੋਈ ਹੈ, ਜੋ ਇਹ ਨਿਰਧਾਰਤ ਕਰੇਗੀ ਕਿ ਦੋਸ਼ੀ ਵਿਦੇਸ਼ੀ ਨਾਗਰਿਕਾਂ ਨੂੰ Canada ਤੋਂ ਹਟਾਉਣ ਦੀ ਪ੍ਰਕਿਰਿਆ ਨਿਆਂਇਕ ਪ੍ਰਕਿਰਿਆ ਦੇ ਹਿੱਸੇ ਦੇ ਵਜੋਂ ਕੀਤੀ ਜਾ ਸਕਦੀ ਹੈ। ਇਹ ਚਾਰ ਸੌ ਪੰਜਾਹ ਡਾਕ ਟੁਕੜਿਆਂ ਦੀ ਕਥਿਤ ਚੋਰੀ ਦੇ ਸੰਬੰਧ ਵਿੱਚ ਅੱਠ ਆਦਮੀਆਂ ਦੀ ਗ੍ਰਿਫਤਾਰੀ ਦੇ ਸੰਬੰਧ ਵਿੱਚ ਸੀ, ਜਿਸ ਦੀ ਕੁੱਲ ਕੀਮਤ ਸੀ ਏ ਚਾਰ ਲੱਖ ਡਾਲਰ ਤੋਂ ਵੱਧ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਉੱਤੇ ਕੁੱਲ ਤਿੰਨ ਸੌ ਚੁਤਾਲੀ ਦੋਸ਼ ਨੇ ਅਤੇ ਉਹਨਾਂ ਦੀ ਪਛਾਣ ਸੁਮਨਪ੍ਰੀਤ ਸਿੰਘ, ਕੁਲਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਬੀਰ ਸਿੰਘ ਅਤੇ ਉਪਿੰਦਰਜੀਤ ਸਿੰਘ ਦੇ ਵਜੋਂ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਤੋਂ ਭਾਰਤੀ ਨਾਗਰਿਕਾਂ ਨੂੰ ਜ਼ਬਰਦਸਤੀ ਕੱਢਣ ਦੀ ਗਿਣਤੀ ਪਿਛਲੇ ਸਾਲ ਦੇ ਕੁੱਲ ਅੰਕੜਿਆਂ ਤੋਂ ਵੱਧ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਜੁਲਾਈ ਦੋ ਹਜ਼ਾਰ ਪੱਚੀ ਤੱਕ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਲੋਕਾਂ ਨੂੰ ਕੱਢਣ ਦੀ ਗਿਣਤੀ ਦਰਜ ਕੀਤੀ ਗਈ ਹੈ। ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਇੱਕ ਹਜ਼ਾਰ ਨੌ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਚੁਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਾਂ ਤੋਂ ਕਿਤੇ ਵੱਧ ਸੀਗਾ। ਇਸ ਸਾਲ Canada ਤੋਂ ਜ਼ਬਰਦਸਤੀ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਕੀਤੇ ਗਏ ਰਿਕਾਰਡ ਸੰਖਿਆ ਨੂੰ ਪਾਰ ਕਰਨ ਦੀ ਰਾਹ ਤੇ ਹੈ।
ਪਿਛਲੇ ਸਾਲ ਕੈਨੇਡੀਅਨ ਅਧਿਕਾਰੀਆਂ ਦੁਆਰਾ ਉੱਨੀ ਸੌ ਸਤਾਨਵੇਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜੋ ਕਿ ਸਿਰਫ ਤਿੰਨ ਹਜ਼ਾਰ ਛੇ ਸੌ ਤਿਰਾਸੀ ਮੈਕਸੀਕਨਾਂ ਤੋਂ ਪਿੱਛੇ ਸੀ ਅਤੇ ਤੀਜੇ ਸਭ ਤੋਂ ਵੱਡੇ ਸਮੂਹ ਨੌ ਸੌ ਇਕਿਆਸੀ ਕੋਲੰਬੀਅਨਸ ਤੋਂ ਕਿਤੇ ਵੱਧ ਸੀਗਾ। ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਦੇ ਤਾਜ਼ਾ ਅੰਕੜੇ ਦੇ ਅਨੁਸਾਰ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਹਟਾਏ ਗਏ ਭਾਰਤੀ ਨਾਗਰਿਕਾਂ ਦਾ ਅੰਕੜਾ ਪਹਿਲਾਂ ਹੀ ਇੱਕ ਹਜ਼ਾਰ ਅੱਠ ਸੌ ਇਕਿਆਨਵੇਂ ਸੀ, ਜੋ ਕਿ ਫਿਰ ਦੂਜੇ ਸਥਾਨ ਤੇ ਆ ਗਿਆ ਤੇ ਸਿਰਫ ਦੋ ਹਜ਼ਾਰ ਛੇ ਸੌ ਅਠੱਤਰ ਮੈਕਸੀਕਨਾਂ ਦਾ ਹੈ। ਪਿਛਲੇ ਸਾਲਾਂ ਦੇ ਵਿੱਚ ਭਾਰਤੀਆਂ ਨੂੰ ਹਟਾਉਣ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਉਦਾਹਰਨ ਦੇ ਵਜੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸਿਰਫ ਛੇ ਸੌ ਪੱਚੀ ਸੀ, ਜੋ ਕਿ ਦੋ ਹਜ਼ਾਰ ਚੌਵੀ ਦੇ ਕੁੱਲ ਦੇ ਇੱਕ ਤਿਹਾਈ ਤੋਂ ਵੀ ਘੱਟ ਹੈ। ਜਦੋਂ ਦੇਸ਼ ਭਰ ਦੇ ਵਿੱਚ ਛੇ ਹਜ਼ਾਰ ਅੱਠ ਸੌ ਸੈਂਤੀ ਲੋਕਾਂ ਨੂੰ ਬਾਹਰ ਕੱਢਣ ਦੀ ਸੂਚੀ ਦੀ ਗੱਲ ਆਉਂਦੀ ਹੈ ਤਾਂ ਭਾਰਤੀ ਸਭ ਤੋਂ ਉੱਤੇ ਹੁੰਦੇ ਨੇ। ਇਸ ਤੋਂ ਬਾਅਦ ਪੰਜ ਹਜ਼ਾਰ ਇੱਕ ਸੌ ਸੱਤਰ ਮੈਕਸੀਕਨ ਅਤੇ ਇੱਕ ਹਜ਼ਾਰ ਸੱਤ ਸੌ ਚੌਂਤੀ ਸੰਯੁਕਤ ਰਾਜ ਅਮਰੀਕਾ ਦੇ ਨਾਗਰਿਕ ਨੇ। ਕੁੱਲ ਤੀਹ ਹਜ਼ਾਰ ਸੱਤ ਸੌ ਤੇਤੀ ਲੋਕਾਂ ਦੀ ਸੂਚੀ ਦੇ ਵਿੱਚੋਂ ਸਤਾਈ ਹਜ਼ਾਰ ਇੱਕ ਸੌ ਤਿੰਨ ਸ਼ਰਨਾਰਥੀ ਦਾਅਵੇਦਾਰ ਸਨ। ਸ਼ਰਨ ਮੰਗਣ ਵਾਲਿਆਂ ਦੀ ਸ਼੍ਰੇਣੀ ਵਿੱਚ ਭਾਰਤੀ ਵੀ ਸਭ ਤੋਂ ਵੱਡਾ ਸਮੂਹ ਬਣਾਉਂਦੇ ਨੇ। ਇਹ ਗਿਣਤੀ ਵੱਧਦੀ ਰਹਿ ਸਕਦੀ ਹੈ ਕਿਉਂਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੰਕੇਤ ਦਿੱਤਾ ਹੈ ਕਿ ਪ੍ਰਕਿਰਿਆ ਨੂੰ ਤੇਜ਼ ਕਰਨ ਦੀਆਂ ਯੋਜਨਾਵਾਂ ਨੇ। ਵੀਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਸਮਾਗਮ ਦੌਰਾਨ ਮੀਡੀਆ ਦੇ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਸਰਕਾਰ ਵਿਦੇਸ਼ੀ ਅਪਰਾਧੀਆਂ ਨੂੰ ਦੇਸ਼ ਨਿਕਾਲਾ ਦੇਣ ਤੇ ਧਿਆਨ ਕੇਂਦਰਿਤ ਕਰੇਗੀ। ਕਾਰਨੀ ਨੇ ਕਿਹਾ, ਛੋਟਾ ਜਵਾਬ ਹਾਂ ਹੈ। ਤੇਜ਼ੀ ਦੇ ਨਾਲ ਆਉਂਦੇ ਇਸ ਨੂੰ ਬਿਹਤਰ ਸਰੋਤ ਬਣਾਉਣ ਅਤੇ ਟਰੈਕਿੰਗ ਨੂੰ ਬਿਹਤਰ ਬਣਾਉਣ ਦੀਆਂ ਯੋਜਨਾਵਾਂ ਨੇ। ਇਹ ਸੁਧਾਰਾਂ ਦੇ ਇੱਕ ਵਿਸ਼ਾਲ ਸਮੂਹ ਦਾ ਹਿੱਸਾ ਹੈ ਜੋ ਅਸੀਂ Canada ਦੇ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਕਰ ਰਹੇ ਹਾਂ। ਇਹ ਸਵਾਲ ਸ਼ਰਨ ਮੰਗਣ ਵਾਲੇ ਦੇ ਨਾਲ-ਨਾਲ ਅਸਥਾਈ ਨਿਵਾਸੀ ਪਰਮਿਟਾਂ ਵਾਲੇ ਲੋਕਾਂ ਦੇ ਨਾਲ ਵੀ ਸੰਬੰਧਿਤ ਹੈ। Canada ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਵੱਧ ਰਹੀਆਂ ਨੇ। ਦਸ ਅਕਤੂਬਰ ਨੂੰ ਇੱਕ ਰਿਲੀਜ਼ ਦੇ ਵਿੱਚ ਪੀਲ ਰੀਜਨਲ ਪੁਲਿਸ ਜਾਂ ਫਿਰ ਪੀ ਆਰ ਪੀ ਨੇ ਪਹਿਲੀ ਵਾਰ ਕਿਹਾ ਕਿ ਉਹ ਪੀਲ ਕਰਾਊਨ ਅਟਾਰਨੀ ਦਫ਼ਤਰ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸਰਗਰਮੀ ਦੇ ਨਾਲ ਜੁੜੀ ਹੋਈ ਹੈ, ਜੋ ਇਹ ਨਿਰਧਾਰਤ ਕਰੇਗੀ ਕਿ ਦੋਸ਼ੀ ਵਿਦੇਸ਼ੀ ਨਾਗਰਿਕਾਂ ਨੂੰ Canada ਤੋਂ ਹਟਾਉਣ ਦੀ ਪ੍ਰਕਿਰਿਆ ਨਿਆਂਇਕ ਪ੍ਰਕਿਰਿਆ ਦੇ ਹਿੱਸੇ ਦੇ ਵਜੋਂ ਕੀਤੀ ਜਾ ਸਕਦੀ ਹੈ। ਇਹ ਚਾਰ ਸੌ ਪੰਜਾਹ ਡਾਕ ਟੁਕੜਿਆਂ ਦੀ ਕਥਿਤ ਚੋਰੀ ਦੇ ਸੰਬੰਧ ਵਿੱਚ ਅੱਠ ਆਦਮੀਆਂ ਦੀ ਗ੍ਰਿਫਤਾਰੀ ਦੇ ਸੰਬੰਧ ਵਿੱਚ ਸੀ, ਜਿਸ ਦੀ ਕੁੱਲ ਕੀਮਤ ਸੀ ਏ ਚਾਰ ਲੱਖ ਡਾਲਰ ਤੋਂ ਵੱਧ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਉੱਤੇ ਕੁੱਲ ਤਿੰਨ ਸੌ ਚੁਤਾਲੀ ਦੋਸ਼ ਨੇ ਅਤੇ ਉਹਨਾਂ ਦੀ ਪਛਾਣ ਸੁਮਨਪ੍ਰੀਤ ਸਿੰਘ, ਕੁਲਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਬੀਰ ਸਿੰਘ ਅਤੇ ਉਪਿੰਦਰਜੀਤ ਸਿੰਘ ਦੇ ਵਜੋਂ ਹੋਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।